ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਬਾਅਦ ਦਲਬੀਰ ਗੋਲਡੀ ਨੂੰ Sukhpal Khaira ਨੇ ਕੋਸਿਆ, ਦਾਅਵਾ ਕੀਤਾ ਕਿ ਧੂਰੀ ਦਾ ਕੇਡਰ ਇਕਜੁੱਟ ਹੈ ਅਤੇ ਪਾਰਟੀ ਨੂੰ ਹੁਣ ਪਹਿਲਾਂ ਨਾਲੋਂ ਵੀ ਵੱਧ ਵੋਟ ਪਏਗੀ।
ਦਾ ਬੋਕਰ ਦਾ ਮਾੜੀ ਗੱਲ ਕੀਤੀ ਉਹਨੇ। ਉਹਨੇ ਇਹਦੇ ਪਿੱਛੇ ਨਾ ਇੱਕ ਹਾਥੀ ਚਾੜ੍ਹ ਦਿੱਤਾ, ਛੋਟਾ ਹਾਥੀ ਆਟੋ, ਉਹਦੇ ਤੇ ਸਪੀਕਰ ਲਾਤਾ। ਜਿੱਥੇ ਵਿਚਾਰੀ ਜਾਇਆ ਕਰੇ ਬੀਬੀ ਹਰ, ਇਹਦਾ ਨਾਂ ਸਿਮਰਤ ਕੌਰ ਹੈ, ਸਿਮਰਤ, ਜਿੱਥੇ ਜਾਇਆ ਕਰੇ ਸਾਡੀ ਬੱਚੀ, ਉਹਦੇ ਪਿੱਛੇ ਉਹ ਆਟੋ, ਉਹ ਗਾਲਾਂ ਗਾਣੇ, ਉੱਚੀ ਉੱਚੀ ਗਾਣੇ ਲਾਤੇ। ਉਹਨੂੰ ਪੁੱਛਿਆ ਤੇ ਤੂੰ ਕੀ ਕਰਦਾ? ਕਹਿੰਦਾ ਮੈਂ ਬੀਬੀ ਦੀ ਸਪੀਡ ਚੈੱਕ ਕਰ ਰਿਹਾ। ਭਗਵੰਤ ਨੇ ਉਹਨੂੰ ਬੁਲਾ ਕੇ ਬਾਅਦ ਚ ਮੋਟਰਸਾਈਕਲ ਦਿੱਤਾ ਵਾ। ਉਹ ਲਾਹਨਤ ਆ ਗੋਲਡੀ ਤੇਰੇ ਤੇ ਯਾਰੋ, ਉਹ ਲਾਹਨਤ ਆ ਭਗਵੰਤ ਤੇਰੇ ਤੇ, ਜਿਨ੍ਹਾਂ ਦੀ ਸਪੀਡ ਚੈੱਕ ਕਰਾਉਂਦਾ ਸੀ ਤੇ ਜਿਹੜੇ ਸਪੀਡ ਚੈੱਕ ਹੋਣ ਦੇ ਰਹੇ ਸੀ, ਅੱਜ ਉਹ ਦੋਨੋਂ ਇੱਕ ਦੂਜੇ ਨੂੰ ਜੱਫੀਆਂ ਪਾਈ ਜਾਂਦੇ ਆ। ਉਹਨਾਂ ਜ਼ਿਆਦਾ ਮੈਂ ਹੁਣ ਹੋਰ ਕੀ ਕਹਿ ਸਕਦਾ ਦੱਸਾਂ?
ਕੀ ਸਰ, ਉਹਨਾਂ ਨੇ ਘਪਲੇ ਕੀਤੇ ਸੀ ਤਾਂ ਕਰਕੇ ਉਹ ਡਰਦੇ ਗਏ ਨੇ ਜੀ।
ਮੈਨੂੰ ਮੈਨੂੰ ਤਾਂ ਸਾਫ਼ ਨਜ਼ਰ ਆ ਰਿਹਾ, otherwise there is no other reason why a person ਜਿਹਨੂੰ ਐਮਐਲਏ ਬਣਾਇਆ, ਜਿਹਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ, ਜਿਹਨੂੰ ਲੋਕ ਸਭਾ, ਤਿੰਨ ਚੀਜ਼ਾਂ ਕਿਸੇ ਬੰਦੇ ਨੂੰ ਮਿਲੀਆਂ ਨੇ ਛੇਤੀ ਦੇ ਕੇ ਪੰਜ ਸੱਤ ਸਾਲ ਦੇ ਪੋਲੀਟੀਕਲ ਕੈਰੀਅਰ ਦੇ ਵਿੱਚ।
ਹੁਣ ਰਣਨੀਤੀ ਕੀ ਹੋਊਗੀ ਕਾਂਗਰਸ ਦੇ ਜਿਹੜੇ ਹੋਰ ਵਰਕਰ ਹੈ ਜਾਂ
ਅਸੀਂ ਜਾ ਰਹੇ ਹਾਂ, ਅਸੀਂ ਜਾ ਰਹੇ ਹਾਂ।
ਪਾਉਂਗੇ ਤੁਸੀਂ?
ਹਾਂਜੀ ਹਾਂ, ਕੋਈ ਗਿਆ ਹੀ ਨਹੀਂ ਉਹਦੇ ਨਾਲ। ਇੱਕ ਇੱਕ ਦੋ ਸਰਪੰਚਾਂ ਨੂੰ, ਇੱਕ ਅੱਧੇ ਕੋਈ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਹੈ ਜਿਹੜਾ ਪੀਏ ਟਾਈਪ ਹੈ, ਇੱਕ ਬੰਦਾ ਬਲਾਕ ਪ੍ਰਧਾਨ ਆਪਣਾ ਹੀ ਪੀਏ ਬਣਾਇਆ ਸੀਗਾ, ਉਹਨਾਂ ਨੂੰ ਛੱਡ ਕੇ ਕੋਈ ਮੇਜਰ ਆਦਮੀ ਨਹੀਂ ਗਿਆ। ਅਸੀਂ ਦਿੜਬੇ ਜਾ ਸੌਰੀ ਧੂਰੀ ਜਾਵਾਂਗੇ ਔਰ ਧੂਰੀ ਦਾ ਸਾਰਾ ਕਾਂਗਰਸ ਦਾ ਕੇਡਰ ਇੱਕ ਮੁੱਠ ਪੂਰਾ ਐ ਕਰਕੇ, ਔਰ ਵੋਟ ਸ਼ਾਇਦ ਹੁਣ ਅੱਗੇ ਨਾਲੋਂ ਜ਼ਿਆਦਾ ਪਊ ਕਾਂਗਰਸ।